2013 ਵਿੱਚ ਸਿੱਧੂ ਬਾਈ ਨੇ ਆਪਣੇ ਦੋਸਤ ਦੀ ਫੇਸਬੁੱਕ ਆਈਡੀ ਤੇ ਕਮੈਂਟ ਕੀਤਾ ਸੀ babbu maan ਅਤੇ ਮਿਸ ਪੂਜਾ ਦਾ ਨਾਮ ਲੈ ਕੇ, ਅਤੇ ਹੁਣ ਇਹ ਕਮੈਂਟ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਇੱਕ ਕਮੈਂਟ ਦੇ ਵਿੱਚ ਤਾਂ ਸਿੱਧੂ ਬਾਈ ਨੇ babbu maan ਦਾ ਨਾਮ ਲੈ ਕੇ ਇਹ ਵਾਲਾ ਵਰਡ ਲਿਖਿਆ, ਅਤੇ ਇਹ ਉਸ ਟਾਈਮ ਦੀ ਗੱਲ ਹੈ ਜਦੋਂ ਸਿੱਧੂ ਬਾਈ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ, ਉਹਨਾਂ ਨੂੰ ਕੋਈ ਸਿੰਗਰ ਦੇ ਤੌਰ ਤੇ ਨਹੀਂ ਜਾਣਦਾ ਸੀ। 11-12 ਸਾਲ ਪਹਿਲਾਂ ਤੁਹਾਨੂੰ ਵੀ ਪਤਾ ਫੇਸਬੁੱਕ ਦਾ ਕਿੰਨਾ ਕਰੇਜ ਹੁੰਦਾ ਸੀ। ਪਹਿਲਾਂ ਤੁਸੀਂ ਵਿਨੀ ਗਰੇਵਾਲ ਦੀ ਆਈਡੀ ਤੇ 8 ਨਵੰਬਰ 2012 ਵਾਲੀ ਇਹ ਪੋਸਟ ਦੇਖੋ। ਵਿਨੀ ਗਰੇਵਾਲ ਨੇ ਲਿਖਿਆ, 2010 ਤੱਕ ਮੈਂ ਸ਼ਰੀਫ ਹੁੰਦਾ ਸੀ, ਫਿਰ ਸਾਡੇ ਘਰੇ ਨੈੱਟ ਲੱਗ ਗਿਆ। ਇਸ ਦੇ ਜਵਾਬ ਵਿੱਚ ਸਿੱਧੂ ਬਾਈ ਨੇ ਇਹ ਲਿਖਿਆ, ਜਦੋਂ ਤੁਹਾਡੇ ਘਰੇ ਨੈੱਟ ਲੱਗ ਗਿਆ ਤੂੰ ਵਾਲੀਬਾਲ ਖੇਡਣ ਲੱਗ ਗਿਆ ਸੀ। ਇੱਕ ਦੂਜੇ ਯਾਰ ਦੋਸਤ ਇਦਾਂ ਦੇ ਕਮੈਂਟ ਕਰਦੇ ਰਹਿੰਦੇ ਸੀ। ਇਹ ਸਿੱਧੂ ਅਤੇ ਉਸਦੇ ਦੋਸਤ ਦੀ ਆਪਸੀ ਲੜਾਈ ਜਾਂ ਫਿਰ babbu maan ਨੂੰ ਲੈ ਕੇ ਕੋਈ ਲੜਾਈ ਸੀ, ਤਾਂ ਹੁਣ ਬਾਈ ਸਿੱਧੂ ਦੱਸ ਸਕਦਾ ਸੀ ਜਾਂ ਹੁਣ ਵਿਨੀ ਗਰੇਵਾਲ ਦੱਸ ਸਕਦਾ। ਵਿਨੀ ਗਰੇਵਾਲ ਦੀ ਅਗਲੀ ਪੋਸਟ ਆਉਂਦੀ ਹੈ babbu maan ਬਾਰੇ, ਜਿਸ ਵਿੱਚ ਵਿਨੀ ਗਰੇਵਾਲ ਲਿਖਦਾ ਹੈ, ਕੋਈ ਸਾਨੂੰ ਮਾੜਾ ਬੋਲੇ ਤਾਂ ਛੱਡ ਦਈਦਾ, ਪਰ ਜੇ ਕੋਈ babbu maan ਨੂੰ ਮਾੜਾ ਬੋਲੇ ਚੱਕ ਲਈਦਾ। ਇਸ ਪੋਸਟ ਦੇ ਥੱਲੇ ਸਿੱਧੂ ਬਾਈ ਦਾ ਕਮੈਂਟ ਸੀ, ਤੁਸੀਂ ਆਪ ਪੜ੍ਹ ਲਓ। ਇਹ ਵਾਲੇ ਕਮੈਂਟ ਦਾ ਜਵਾਬ ਦਿੰਦੇ ਹੋਏ ਵਿਨੀ ਗਰੇਵਾਲ ਨੇ ਲਿਖਿਆ, ਮੈਂ ਇਹ ਵਾਲੀ ਪੋਸਟ ਤੇਰੇ ਕਰਕੇ ਹੀ ਪਾਈ ਸੀ, ਤੈਨੂੰ ਮਚਾਉਣਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਸਿੱਧੂ ਕਮੈਂਟ ਜ਼ਰੂਰ ਕਰੂਗਾ। ਫਿਰ ਉਸਦਾ ਰਿਪਲਾਈ ਕਰਦੇ ਸਿੱਧੂ ਬਾਈ ਨੇ ਲਿਖਿਆ, ਮਹਾ ਬਕਵਾਸ ਗਾਇਕ, ਪੰਜਾਬੀ ਆਉਂਦੀ ਨਹੀਂ, ਇੰਗਲਿਸ਼ ਨੂੰ ਮੂੰਹ ਮਾਰਦਾ ਹਰ ਗਾਣੇ ਦੇ ਵਿੱਚ। ਫਿਰ ਇੱਕ ਪੋਸਟ ਹੋਰ ਪਾਈ ਵਿਨੀ ਗਰੇਵਾਲ ਨੇ, ਉਹ ਪੋਸਟ ਇਹ ਸੀ, babbu maan ਨੂੰ ਮਿਸ ਪੂਜਾ ਕਹਿੰਦੀ ਹੈ ਮੈਂ ਤੁਹਾਡੇ ਨਾਲ ਗਾਣਾ ਗਾਉਣਾ ਚਾਹੁੰਦੀ ਹਾਂ। babbu maan ਦਾ ਇਹ ਜਵਾਬ ਹੁੰਦਾ, ਆਲੂ ਹਰ ਸਬਜ਼ੀ 'ਚ ਤਾਂ ਪੈ ਜਾਂਦਾ ਪਰ ਸਾਗ ਦੇ ਵਿੱਚ ਨਹੀਂ। ਪਰ ਇਹ ਰੀਅਲ ਗੱਲਬਾਤ ਨਹੀਂ ਹੈ, ਇਹ ਕਿਸੇ ਨੇ ਮਜ਼ਾਕ ਦੇ ਤੌਰ ਤੇ ਗੱਲ ਬਣਾਈ ਹੋਈ ਹੈ। ਇਸ ਪੋਸਟ ਦੇ ਥੱਲੇ ਸਿੱਧੂ ਬਾਈ ਨੇ ਕਮੈਂਟ ਕੀਤਾ ਸੀ, ਮੈਂ ਮਿਸ ਪੂਜਾ ਦਾ ਫੈਨ ਤਾਂ ਨਹੀਂ, ਪਰ ਮੈਂ ਬੇਹਿਸਾਬ ਫੁਕਰੀ ਦੇ ਖਿਲਾਫ ਹਾਂ। ਇਹ ਤਾਂ ਉਸ ਟਾਈਮ ਦੀ ਗੱਲਬਾਤ ਆ ਜਦੋਂ ਸਿੱਧੂ ਬਾਈ ਸਿੰਗਿੰਗ ਕਰੀਅਰ ਦੇ ਵਿੱਚ ਨਹੀਂ ਸੀ, ਉਸ ਵੇਲੇ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ। ਗਾਇਕ ਬਣਨ ਤੋਂ ਬਾਅਦ ਸਿੱਧੂ ਬਾਈ babbu maan ਦੇ ਪੱਖ ਵਿੱਚ ਬੋਲੇ ਨੇ ਅਤੇ ਖਿਲਾਫ ਵੀ, ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਜਾਂ ਤੁਸੀਂ ਅੱਗੇ ਸੁਣ ਸਕਦੇ ਹੋ।
ਨਹੀਂ, ਮੈਂ ਦੇਖੋ ਜੀ, ਆਰਟਿਸਟ ਹੁਣ ਤੁਸੀਂ ਭਗਵਾਨ ਦੀ ਵੀ ਗੱਲ ਕੀਤੀ ਹੈ ਨਾ, ਉਹ ਸੀਨੀਅਰ ਨੇ ਹਨਾ ਜੀ, ਮਤਲਬ 20-22 ਸਾਲ ਮੇਰੇ ਤੋਂ ਵੱਡੇ ਹਨ। ਘੱਟੋ ਘੱਟ ਮੈਂ ਤਾਂ ਹੁਣ ਨਵਾਂ ਆਇਆ, ਮੈਂ ਤਾਂ 1.5 ਸਾਲ ਹੋਇਆ ਹਨਾ ਜੀ, ਉਹਨਾਂ ਨੂੰ ਮੇਰੇ ਤੋਂ ਵੱਧ ਪਤਾ।
ਸਾਡੇ ਖਿਲਾਫ ਸਾਜ਼ਿਸ਼ਾਂ ਕਰਨ ਨੂੰ ਇਕੱਠੇ ਹੋਏ ਫਿਰਦੇ, ਸਾਨੂੰ ਕੀ ਪਰਵਾਹ, ਸਾਡਾ ਰੱਬ ਹੈਗਾ, ਰੱਬ ਨਾਲ ਰੁੱਸੇ ਹੋਰ ਜਿਹੜਾ ਮਰਜ਼ੀ ਆ ਜਾਓ। ਉਹ ਆਨਲਾਈਨ ਥੋੜਾ ਜਿਹਾ ਸਿਆਣਾ ਹੋਇਆ ਹਾਂ, ਓਏ ਆਫਲਾਈਨ ਮਿਲੋ ਜਮਾ ਝੱਲਾ ਮਿਲੂਗਾ। ਕਹਿੰਦਾ ਚੇਲੇ ਉਸਤਾਦ ਤੁਸੀਂ ਇਕੱਠੇ ਹੋ ਜਾਓ ਸਾਰੇ, ਆਓ ਜੱਟ ਦੀ ਜ਼ਬਾਨ ਜਮਾ ਕੱਲਾ ਮਿਲੂਗਾ।
ਹੋ ਗਏ ਮੇਰਾ ਕਈ ਮਕਾਮ ਪਾਉਂਦੇ ਆ, ਇੱਥੇ ਦੁਨੀਆ ਕਮਾਤੀ 2 ਸਾਲਾਂ ਵਿੱਚ।